ਨਾਮ ਹੈ ਤੁਹਾਡਾ?
ਜਸਵਿੰਦਰ ਸਿੰਘ ਜੀ।
ਇਹ ਗੱਡੀ ਕਿੱਥੋਂ ਲੈ ਕੇ ਆ ਰਹੇ ਤੇ ਕਿੱਥੇ ਜਾ ਰਹੇ ਸੀ?
ਮੈਂ ਵੀਰੇ LED ਲਾ ਕੇ ਆਇਆ ਮੈਂ ਜਲੰਧਰ।
ਅੱਛਾ।
ਤੇ ਉਹ ਮੈਂ ਕਸਟਮਰ ਦਾ ਮੇਰੇ ਕੋਲੇ ਨੰਬਰ ਵੀ ਹੈਗਾ, ਮੈਂ ਗੱਲ ਵੀ ਕਰਵਾ ਦਿੰਦਾ ਵਾਂ।
ਹਾਂਜੀ।
ਤੇ ਮੈਂ ਉੱਧਰੋਂ ਆ ਰਿਹਾ ਸੀ, ਇਹਨਾਂ ਨੇ ਮੇਰੇ ਤੋਂ ਲਿਫਟ ਮੰਗੀ।
ਹਾਂ, ਕਿੱਥੇ ਮੰਗੀ ਲਿਫਟ, ਕਿੱਥੋਂ ਮਿਲੀ ਤੁਹਾਨੂੰ ਇਹ?
ਇਹਨਾਂ ਨੇ ਜਲੰਧਰੋਂ ਜਦੋਂ ਵੀਰੇ ਆਪਾਂ ਯੂ ਟਰਨ ਮਾਰਦੇ ਇੱਧਰ ਨੂੰ ਲੁਧਿਆਣੇ ਨੂੰ DAP ਚੌਂਕ ਤੋਂ, ਉੱਥੋਂ ਮੈਂ ਜੇ ਰੋਡ ਤੇ ਜਾ ਰਹੀ ਆ, ਉੱਥੇ ਹੀ ਖੜੇ ਸੀ ਇਹ।
ਅੱਛਾ।
ਇਹਨਾਂ ਨੇ ਲਿਫਟ ਮੰਗ ਲਈ ਤੇ ਮੈਂ ਬਿਠਾ ਲਿਆ, ਮੈਂ ਥੱਲੇ ਵੀ ਨਹੀਂ ਉਤਰਿਆ।
ਅੱਛਾ।
ਇਹਨਾਂ ਨੇ ਸਮਾਨ ਜਾ ਕੇ ਵਿੱਚ ਸਿੱਟ ਲਿਆ ਤੇ ਬਹਿ ਗਏ ਨੇ।
ਅੱਛਾ।
ਤੇ ਜਿਹੜੀਆਂ ਮੋਟਰਾਂ ਸੀਗੀਆਂ, ਇਹ ਕਿ ਤੁਹਾਡੀਆਂ ਹੀ ਆ ਇਹ?
ਨਹੀਂ ਜੀ, ਮੇਰੀਆਂ ਨਹੀਂ ਗੀਆਂ। ਮੈਂ ਤਾਂ ਭਰਾਵਾ LED ਲਾ ਕੇ ਆਇਆ ਵਾਂ, ਜੇ ਕਹੋ ਕਸਟਮਰ ਨਾਲ ਮੈਂ ਗੱਲ ਕਰਾ ਦਿੰਦਾ।
ਨਹੀਂ, ਜਦੋਂ ਵਿੱਚ ਤੁਸੀਂ ਬਿਠਾਇਆ ਇਹਨਾਂ ਨੂੰ, ਤੁਹਾਨੂੰ ਪਤਾ ਨਹੀਂ ਲੱਗਾ ਵਿੱਚ ਮੋਟਰਾਂ ਵਿੱਚ ਕੀ ਆ ਕੀ ਨਹੀਂ?
ਨਹੀਂ ਸਰ, ਮੈਨੂੰ ਜਮਾ ਹੀ ਨਹੀਂ, ਇਹਨਾਂ ਨੇ ਫੱਟ ਕੇ ਫਟਾਫਟ ਐਂ ਸਿੱਟ ਲਈ ਆ, ਉਹ ਜਿਵੇਂ ਹਲਕਾ ਹੀ ਹੁੰਦਾ ਸਮਾਨ।
ਤੁਹਾਡੇ ਤੋਂ ਪੁੱਛੇ ਬਿਨਾਂ ਸਿੱਟੀ ਵਿੱਚ ਨੇ?
ਹਾਂਜੀ।
ਮੈਂ ਤੁਹਾਨੂੰ ਦੱਸਿਆ ਨਹੀਂ ਬੈਠਣ ਲੱਗੇ।
ਨਹੀਂ ਸਰ, ਬੈਠ ਨਹੀਂ, ਇਹਨਾਂ ਨੇ ਪੰਡ ਤਾਂ ਮੈਂ ਦੇਖ ਲਈ ਆ, ਮੈਂ ਕਿਹਾ ਚਲੋ ਇਹਨਾਂ ਦਾ ਕੋਈ ਸਮਾਨ ਹੋਣਾ ਵਾ ਹਲਕਾ ਫੁਲਕਾ, ਇਹਨਾਂ ਨੇ ਚੱਕ ਕੇ ਇਸ ਤਰ੍ਹਾਂ ਸਿੱਟ ਲਈ ਆ।
ਤੇ ਤੁਸੀਂ ਇੱਥੇ ਜਿਹੜਾ ਰੁਕੇ ਆ, ਤੁਹਾਨੂੰ ਇੱਥੇ ਦੇ ਪੁਲਿਸ ਅਫਸਰਾਂ ਨੇ ਚੈਕਿੰਗ ਲਈ ਰੋਕਿਆ?
ਨਹੀਂ ਸਰ, ਕਿਸੇ ਨੇ ਨਹੀਂ ਰੋਕਿਆ ਹੈਗਾ, ਇਹਨਾਂ ਨੇ ਇੱਥੇ ਉਤਰਨਾ ਸੀਗਾ।
ਅੱਛਾ, ਇੱਥੇ ਉਤਰਨਾ ਸੀਗਾ।
ਹਾਂਜੀ, ਇਹ ਤਾਂ ਉਤਰਨਾ ਸਰ ਨੇ ਹਾਕ ਮਾਰ ਲਈ ਵੀ ਖੋਲ ਕੇ ਦਿਖਾਓ ਕੀ ਆ, ਉਹਦੇ ਵਿੱਚ ਉਹਦੇ ਦੇਖਿਆ ਮੋਟਰਾਂ ਨਿਕਲੀਆਂ, ਇਹ ਤਾਂ ਖੋਲਦੀਆਂ ਨਹੀਂ ਸੀਗੀਆਂ।
ਅੱਛਾ ਅੱਛਾ, ਇਹ ਪਤਾ ਤੁਹਾਨੂੰ ਵੀ ਨਹੀਂ ਸੀਗਾ ਕਿ ਅੰਦਰ ਮੋਟਰਾਂ ਆ?
ਨਹੀਂ, ਮੈਨੂੰ ਪਤਾ, ਮੈਨੂੰ ਵੀ ਨਹੀਂ ਸੀਗਾ ਸਰ।
ਅੱਛਾ, ਜਲੰਧਰੋਂ ਇੱਥੇ ਆਪਾਂ ਬਿਨਾਂ ਪਤਾ ਹੀ ਇੱਥੇ ਤੱਕ ਆਏ ਆ ਆਪਾਂ।
ਹਾਂਜੀ, ਬਿਨਾਂ।
ਅੱਜ ਸਿਵਲ ਹਸਪਤਾਲ ਰੋਡ ਤੇ ਇੱਕ ਭਾਰ ਵਾਲੀ ਗੱਡੀ ਤੇ ਇੱਕ ਆਟੋ ਨੂੰ ਰੋਕਿਆ ਸੀਗਾ, ਜਿੱਥੇ ਕਿ ਲੇਡੀਜ਼ ਵੀ ਦੇਖਣ ਨੂੰ ਮਿਲੀਆਂ। ਕੀ ਕਾਰਨ ਸੀਗਾ ਉਹ ਸਾਰੀਆਂ ਚੀਜ਼ਾਂ ਨੂੰ ਰੋਕਣ ਦਾ?
ਦੇਖੋ ਜੀ, ਸਾਡੇ SSP ਸਾਹਿਬ ਬਹਾਦਰ ਕਪੂਰਥਲਾ ਦੇ ਅਤੇ ਆਪਣੇ SP Phagwara ਤੇ DSP Phagwara ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਕ ਮੁਹਿੰਮ ਚਲਾਈ ਗਈ ਹੈ ਜੀ। ਜਿਹੜੇ ਮਾੜੇ ਅਨਸਰ ਆ, ਉਹਨਾਂ ਨੂੰ ਚੈਕਿੰਗ ਕਰਨ ਦੇ ਲਈ ਅਸੀਂ ਉੱਥੇ ਨਾਕਾਬੰਦੀ ਕੀਤੀ ਸੀਗੀ ਜੀ। ਦੌਰਾਨੇ ਚੈਕਿੰਗ ਜਲੰਧਰ ਸਾਈਡ ਵੱਲੋਂ ਇੱਕ ਛੋਟਾ ਹਾਥੀ ਆਇਆ, ਜਿਸ ਵਿੱਚ ਦੋ ਲੇਡੀਜ਼ ਸਵਾਰ ਸਨ, ਉੱਪਰ ਬੈਠੀਆਂ ਹੋਈਆਂ ਸਨ, ਜਿਨ੍ਹਾਂ ਨੇ ਉਹਦੇ ਵਿੱਚ ਦੋ ਮੋਟਰਾਂ ਚੋਰੀ ਦੀਆਂ ਰੱਖੀਆਂ ਹੋਈਆਂ ਸੀ
ਇਹ ਆਇਡੈਂਟੀਫਾਈ ਹੋ ਚੁੱਕਾ ਕਿ ਸਰ ਉਹ ਚੋਰੀ ਦੀਆਂ ਸੀ?
ਜਿਹੜੀਆਂ ਉਹਨਾਂ ਨੇ ਬਿਲਕੁਲ ਮੰਨਿਆ ਵੀ ਅਸੀਂ ਇਹ ਜਿਹੜੀਆਂ ਮੋਟਰਾਂ ਆ, ਇਹ ਜਲੰਧਰ ਵੱਲੋਂ ਲਿਆਂਦੀਆਂ ਆ ਅਤੇ ਜਿਨ੍ਹਾਂ ਨੇ ਦੱਸਿਆ ਵੀ ਉਹ ਜਿਹੜੀਆਂ ਲੁਕਾ ਛੁਪਾ ਕੇ ਕਿਸੇ ਨੇ ਰੱਖੀਆਂ ਹੋਈਆਂ ਸੀ। ਅਤੇ
ਤੇ ਸਰ, ਜਿਹੜਾ ਆਟੋ ਵਾਲਾ ਸੀਗਾ ਜੀ, ਆਟੋ ਵਾਲਾ ਕੀ ਉਹਨਾਂ ਦੇ ਨਾਲ ਸਾਥੀ ਸੀ ਜਾਂ ਕੋਈ ਹੋਰ ਸੀ?
ਉਸੇ ਗੈਂਗ ਦੀਆਂ ਲੇਡੀਜ਼ ਸੀਆਂ ਉਹ ਵੀ, ਤੇ ਜਿਹੜਾ ਆਟੋ ਵਾਲੇ ਨੂੰ ਵੀ ਰੋਕਿਆ ਤੇ ਉਹ ਆਟੋ ਦੇ ਉੱਤੇ ਜਿਹੜਾ ਬੋਰੀਆਂ ਦੇ ਵਿੱਚ ਚੋਰੀ ਦਾ ਸਮਾਨ ਸੀ, ਇੱਕ ਏਸੀ ਸੀਗਾ ਚੋਰੀ ਕਰਕੇ ਰੱਖਿਆ ਹੋਇਆ ਜੀ ਅਤੇ ਹੋਰ ਕਾਫੀ ਸਮਾਨ ਸੀਗਾ ਚੋਰੀ ਦਾ ਜੀ।
ਇਹ ਸਾਰੀ ਟੀਮ ਦੇ ਵਿੱਚ ਛੋਟੇ ਹਾਥੀ ਦਾ ਡਰਾਈਵਰ ਇਨਵੋਲਵ ਸੀ ਜਾਂ ਕਿੱਦਾਂ, ਉਹਨੇ ਲਿਫਟ ਦਿੱਤੀ ਸੀ ਜਾਂ ਕੀ ਕੀਤਾ ਸੀ?
ਛੋਟੇ ਹਾਥੀ ਨੂੰ ਤਾਂ ਲਿਫਟ ਲੈ ਕੇ ਹੀ ਉਹਨੇ ਸਮਾਨ ਉੱਤੇ ਲੱਦਿਆ ਉਹਦੇ ਵਿੱਚ। ਬਾਕੀ ਅਸੀਂ ਲਿਆ ਕੇ ਜਿਹੜੀਆਂ ਦੋਨੋਂ ਪਾਰਟੀਆਂ, ਦੋਨੋਂ ਲੇਡੀਜ਼ ਹੈਗੀਆਂ ਆ, ਇੱਕ ਛੋਟਾ ਹਾਥੀ ਤੇ ਦੂਸਰਾ ਆਟੋ, ਉਹ ਸਿਟੀ ਫਗਵਾੜੇ ਜਿਹੜਾ ਡਿਊਟੀ ਅਫਸਰ ਦੇ ਹਵਾਲੇ ਕੀਤਾ ਹੈ ਤੇ ਦੌਰਾਨੇ ਤਫਤੀਸ਼ ਜੋ ਵੀ ਗੱਲ ਸਾਹਮਣੇ ਆਈ ਉਹ ਅਮਲ ਵਿੱਚ ਲਿਆਂਦੀ ਜਾਊਗੀ।
ਤੇ ਸਰ ਇਹਨਾਂ ਦੇ ਕਾਰਵਾਈ,
ਜਿਹੜੀਆਂ ਮੋਟਰਾਂ ਸੀਗੀਆਂ ਜੀ, ਉਹ ਸਰਕਾਰੀ ਮਹਿਕਮੇ ਦੀਆਂ ਸੀਗੀਆਂ ਜਾਂ ਪ੍ਰਾਈਵੇਟ ਚੋਰੀ ਕੀਤੀਆਂ ਜੀ?
ਦੇਖੋ ਜੀ, ਦੇਖਣ ਨੂੰ ਤਾਂ ਇਹ ਲੱਗਦੀਆਂ ਵੀ ਸਰਕਾਰੀ ਮਹਿਕਮੇ ਦੀਆਂ ਹੀ ਚੋਰੀ ਕੀਤੀਆਂ ਇਹਨਾਂ ਨੇ।
ਦੇਖੋ ਸਰ, ਉਹਨਾਂ ਤੇ ਕਾਰਵਾਈ ਕੀ ਹੋਊ?
ਕਾਰਵਾਈ ਦੇਖੋ ਜੀ, ਹੁਣ ਡਿਊਟੀ ਅਫਸਰ ਦੇ ਹਵਾਲੇ ਕੀਤਾ ਆ ਤੇ ਉਹ ਬਿਆਨ ਲੈ ਕੇ ਜੋ ਵੀ ਕਾਰਵਾਈ ਹੋਊਗੀ ਅਮਲ ਵਿੱਚ ਲਿਆਂਦੀ ਜਾਊਗੀ ਜੀ।
ਬਹੁਤ।